ਅੱਜ ਮਿਤੀ 16/2/2024, ਸੈਕਟਰ 77, ਜੋ ਕਿ 1984 ਕਤਲੇਆਮ ਪੀੜਤ ਵੈਲਫੇਅਰ ਪਰਿਵਾਰਾਂ ਨੂੰ ਇੱਥੇ ਬੂਥਾਂ ਦੀ ਅਲਾਟਮੈਂਟ ਕੀਤੀ ਗਈ, ਉਸ ਦੇ ਵਿੱਚ ਸਰਕਾਰ ਵੱਲੋਂ ਇਹਨਾਂ ਬੂਥਾਂ ਦੀ ਅੱਜ ਤੱਕ ਜੋ ਡਿਵੈਲਪਮੈਂਟ ਨਾ ਕਰਨ ਕਰਕੇ ਡਿਪਟੀ ਕਮਿਸ਼ਨਰ ਨੂੰ ਇੱਕ ਵਫਦ ਪਿਛਲੀ 1/2/2024 ਨੂੰ ਮਿਲਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਇਸ ਦੀ ਸਾਰੀ ਇਨਕੁਆਇਰੀ ਕਰਨ ਦੇ ਲਈ ਇੱਕ ਕਮੇਟੀ ਬਣਾਉਣ ਦਾ ਵਿਚਾਰ ਜਿਹੜਾ ਸੁਸਾਇਟੀ ਵੱਲੋਂ ਰੱਖਿਆ ਗਿਆ ਸੀ, ਉਸ ਨੂੰ ਦੇਖਦੇ ਹੋਏ ਇੱਕ ਫੈਸਲਾ ਲੈਣ ਵਾਸਤੇ ਉਹਨਾਂ ਨੇ ਅਗਲੀ ਮੀਟਿੰਗ ਤੈਅ ਕਰਨੀ ਹੈ, ਜੋ ਕਿ ਡਿਪਟੀ ਕਮਿਸ਼ਨਰ ਜੀ ਵੱਲੋਂ ਲਈ ਜਾਏਗੀ। ਅਤੇ ਡਿਪਟੀ ਕਮਿਸ਼ਨਰ ਜੀ ਨੂੰ ਇਹ ਫੈਸਲਾ ਦੇਣ ਦੇ ਲਈ ਅੱਜ ਬੂਥਾਂ ਵਾਲਿਆਂ ਦੀ, ਸਾਰੇ ਬੂਥਾਂ ਦੇ ਮਾਲਕਾਂ ਦੀ ਇੱਥੇ ਅੱਜ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਅੰਦਰ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਅੰਦਰ ਦੀਆਂ ਸੜਕਾਂ, ਬਾਥਰੂਮ, ਬਿਜਲੀ ਦੀ ਪ੍ਰੋਬਲਮਸ ਅਤੇ ਸੀਵਰੇਜ ਦੀ ਪ੍ਰੋਬਲਮਸ, ਪਾਣੀ ਦੀ ਪ੍ਰੋਬਲਮਸ ਨੂੰ ਦੇਖਦੇ ਹੋਏ ਜੇ ਇਹਨੂੰ ਢਾਹ ਕੇ ਅਸੀਂ ਆਪਣਾ ਨੁਕਸਾਨ, ਪੀੜਤ ਪਰਿਵਾਰਾਂ ਨੇ ਕਿਹਾ ਵੀ ਅਸੀਂ ਝੱਲਣ ਨੂੰ ਤਿਆਰ ਹਾਂ। ਜੇਕਰ ਸਰਕਾਰ ਇਹਨਾਂ ਨੂੰ ਨਵੇਂ ਸੈਕਟਰਾਂ 'ਚ ਕੱਟੇ ਗਏ ਬੂਥਾਂ ਦੇ ਮੁਤਾਬਿਕ ਕਰਨ ਨੂੰ ਰਾਜੀ ਹੁੰਦੀ ਆ, ਅਸੀਂ ਵੀ ਆਪਣਾ ਨੁਕਸਾਨ ਝੱਲਣ ਨੂੰ ਤਿਆਰ ਹਾਂ, ਪਰ ਇਹਨਾਂ ਨੂੰ ਜਿਹੜੀ ਨਵੀਂ ਤਰਜ਼ ਦੇ ਅਨੁਸਾਰ ਇਹਨਾਂ ਨੂੰ ਬਣਾਇਆ ਜਾਏ, ਉਸ ਤਰੀਕੇ ਨਾਲ ਨਕਸ਼ਾ ਦਿੱਤਾ ਜਾਏ, ਤਾਂ ਜੋ ਅਸੀਂ ਆਪਣੇ ਪੀੜਤ ਪਰਿਵਾਰ ਇਹਨਾਂ ਬੂਥਾਂ ਦੇ ਵਿੱਚ ਦੁਬਾਰਾ ਇਸ ਨੂੰ ਸਹੀ ਤਰੀਕੇ ਨਾਲ ਬਣਾ ਕੇ ਸੁਚਾਰੂ ਢੰਗ ਨਾਲ ਕੰਮ ਕਰ ਸਕੀਏ ਅਤੇ ਲੱਗੀਆਂ ਵਿਆਜਾਂ ਨੂੰ ਡਿਪਟੀ ਕਮਿਸ਼ਨਰ ਜੀ ਮਾਫ ਕਰਨ। ਇਸ ਦਾ ਅੱਜ ਫੈਸਲਾ ਲੈਣ ਲਈ ਅਸੀਂ ਸਾਰੇ ਪੀੜਤ ਪਰਿਵਾਰ ਇਕੱਠੇ ਹੋਏ। ਇਸ ਦੇ ਨਾਲ ਹੀ ਫੇਜ਼ 6 ਦੀ ਜਿਹੜੀ ਰੇਹੜੀ ਮਾਰਕੀਟ ਦੇ ਲਈ ਜਗ੍ਹਾ, ਉਸ ਦੇ ਲਈ ਵੀ ਉਹ ਪੱਤਰ ਦੇ ਅੰਦਰ ਸਾਰਾ ਡਿਪਟੀ ਕਮਿਸ਼ਨਰ ਜੀ ਨੂੰ ਅੱਜ ਦਿੱਤਾ ਗਿਆ, ਉਸ ਦੇ ਬਾਰੇ ਵੀ ਫੈਸਲਾ ਹੋਇਆ ਅਤੇ ਵੱਖ-ਵੱਖ ਸੈਕਟਰਾਂ ਅੰਦਰ ਕਾਬਜ਼ ਪੀੜਤ ਪਰਿਵਾਰਾਂ ਨੇ ਵੀ ਆਪਣੀ ਆਪਣੀ ਰਾਏ ਇਹਦੇ 'ਚ ਆਪਣੀ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।